ਭਾਰਤ ਨੇ ਦਸ ਮਈ ਨੂੰ ਹਵਾਈ ਹਮਲਾ ਕਰਕੇ ਪਾਕਿਸਤਾਨ ਦੇ ਕਈ ਏਅਰਬੇਸਾਂ ਨੂੰ ਤਬਾਹ ਕਰ ਦਿੱਤਾ ਸੀ, ਜਿਸ ਦਾ ਅਸਰ ਹੁਣ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ। ਪਾਕਿਸਤਾਨ ਨੇ ਏਅਰਬੇਸ ਨੂੰ ਬੰਦ ਕਰ ਦਿੱਤਾ ਹੈ ਅਤੇ ਮਲਬਾ ਹਟਾਉਣ ਦੇ ਵਿੱਚ ਹੁਣ ਪਾਕਿਸਤਾਨ ਰੁੱਝਿਆ ਹੋਇਆ ਹੈ। ਦਸ ਮਈ ਨੂੰ ਭਾਰਤ ਨੇ ਹਵਾ ਦੇ ਨਾਲ ਮਾਰ ਕਰਨ ਵਾਲੀਆਂ ਕਰੂਜ਼ ਮਿਸਾਈਲਾਂ ਦੀ ਵਰਤੋਂ ਦੇ ਨਾਲ ਤਿੰਨ ਵੱਡੇ ਪਾਕਿਸਤਾਨੀ ਏਅਰਬੇਸ ਨੂੰ ਨਿਸ਼ਾਨਾ ਬਣਾਇਆ ਸੀ। ਜੇਕਰ ਸੂਤਰਾਂ ਦੀ ਮੰਨੀਏ ਤਾਂ ਇਹ ਹਮਲਾ ਬ੍ਰਹਮੋਸ ਯਾਨੀ ਗੇਮ ਓਵਰ ਮਿਸਾਈਲ ਦੀ ਵਰਤੋਂ ਦੇ ਨਾਲ ਕੀਤਾ ਗਿਆ ਸੀ। ਇਹਨਾਂ ਹਮਲਿਆਂ ਬਾਰੇ ਜਾਣਕਾਰੀ ਸੈਟਲਾਈਟ ਤੋਂ ਮਿਲ ਰਹੀਆਂ ਤਸਵੀਰਾਂ ਅਤੇ ਸਬੂਤਾਂ ਦੇ ਆਧਾਰ ਤੇ ਸਾਹਮਣੇ ਆਈ ਹੈ। ਇੱਕ ਇੱਕ ਨਿਸ਼ਾਨੇ ਤੇ ਸਿੱਧਾ ਹਮਲਾ ਕੀਤਾ ਗਿਆ। ਸੈਟਲਾਈਟ ਤਸਵੀਰਾਂ ਵੀ ਕਹਿ ਰਹੀਆਂ ਹਨ ਕਿ ਇਸ ਵਾਰ ਪਾਕਿਸਤਾਨ ਨੂੰ ਗੰਭੀਰ ਚੋਟ ਲੱਗੀ ਹੈ। ਦਸ ਮਈ ਦੀ ਉਹ ਤਰੀਕ ਜਦੋਂ ਭਾਰਤੀ ਹਵਾਈ ਸੈਨਾ ਨੇ ਅਜਿਹਾ ਝਟਕਾ ਦਿੱਤਾ ਕਿ ਪਾਕਿਸਤਾਨ ਦੀ ਨੀਂਦ ਉੱਡ ਗਈ। ਭਾਰਤ ਦੇ ਆਪਰੇਸ਼ਨ ਸਿੰਦੂਰ ਨੇ ਪਾਕਿਸਤਾਨ ਦੇ ਸਭ ਤੋਂ ਅਹਿਮ ਏਅਰਬੇਸ ਨੂੰ ਆਪਣੇ ਗੋਡਿਆਂ ਤੇ ਲਿਆ ਕੇ ਖੜਾ ਕਰ ਦਿੱਤਾ। ਹੁਣ ਤਬਾਹੀ ਦੇ ਸਬੂਤਾਂ ਦੀ ਜੇ ਗੱਲ ਕਰੀਏ ਤਾਂ ਭਾਰਤੀ ਸਪੇਸ ਫਰਮ ਕਾਵਾ ਸਪੇਸ ਨੇ ਅਤੇ ਚੀਨ ਦੇ ਮਿਜ਼ਾਜ ਵਿਜ਼ਨ ਦੁਆਰਾ ਜਾਰੀ ਕੀਤੀਆਂ ਗਈਆਂ ਸੈਟਲਾਈਟ ਤਸਵੀਰਾਂ ਕਹਾਣੀ ਨੂੰ ਸਪਸ਼ਟ ਤੌਰ ਤੇ ਦੱਸਦੀਆਂ ਹਨ। ਇਹ ਦੱਸ ਰਹੀਆਂ ਹਨ ਕਿ ਪਾਕਿਸਤਾਨ ਦੇ ਭੋਲਾਰੀ ਏਅਰਬੇਸ, ਸਰਗੋਧਾ ਅਤੇ ਰਹੀਮ ਯਾਰ ਖਾਨ ਦੇ ਨਾਲ ਨਾਲ ਨੂਰ ਏਅਰਬੇਸ ਬੁਰੀ ਤਰ੍ਹਾਂ ਦੇ ਨਾਲ ਤਬਾਹ ਹੋ ਚੁੱਕੇ ਨੇ। ਸੈਟਲਾਈਟਾਂ ਤੋਂ ਮਿਲੇ ਸਬੂਤ ਯਾਨੀ ਦੁਨੀਆ ਦੀਆਂ ਨਜ਼ਰਾਂ 'ਚ ਆਈਆਂ ਤਸਵੀਰਾਂ ਤੇ ਸਟੀਕ ਹਮਲਾ ਜੋ ਅਜੇ ਵੀ ਦੁਸ਼ਮਣ ਦੇ ਦਿਲ ਨੂੰ ਜਲਾ ਰਿਹਾ ਹੈ। ਇਸ ਤੋਂ ਇਲਾਵਾ ਪਾਕਿਸਤਾਨ ਦੇ ਸਰਗੋਧਾ ਏਅਰਬੇਸ ਦੀ ਜੇ ਗੱਲ ਕਰੀਏ ਤਾਂ ਉਸ ਤੇ ਹਮਲੇ ਕੀਤੇ ਗਏ ਹਨ। ਹਾਲਾਂਕਿ ਉੱਥੇ ਹੋਏ ਨੁਕਸਾਨ ਦਾ ਪੂਰਾ ਮੁਲਾਂਕਣ ਨਹੀਂ ਕੀਤਾ ਗਿਆ। ਕਾਵਾ ਸਪੇਸ ਨੇ ਰਨਵੇ ਦੀਆਂ ਫੋਟੋਆਂ ਸਾਂਝੀਆਂ ਕੀਤੀਆਂ ਨੇ, ਪਰ ਨੁਕਸਾਨ ਦੀ ਹੱਦ ਦਾ ਮੁਲਾਂਕਣ ਕਰਨ ਲਈ ਜਾਂਚ ਜਾਰੀ ਹੈ। ਚੀਨੀ ਸੈਟਲਾਈਟ ਕੰਪਨੀ ਮਿਜ਼ਾਜ ਵਿਜ਼ਨ ਨੇ ਪਾਕਿਸਤਾਨ ਦੇ ਨੂਰ ਖਾਂ ਏਅਰਬੇਸ ਤੇ ਹਮਲੇ ਨੂੰ ਦਰਸਾਉਂਦੀ ਇੱਕ ਹੋਰ ਤਸਵੀਰ ਜਾਰੀ ਕੀਤੀ ਹੈ। ਬਾਰਾਂ ਮਈ ਨੂੰ ਸਥਿਤੀ ਦੇ ਵਿੱਚ ਕੁਝ ਰਾਹਤ ਮਿਲੀ ਜਦੋਂ ਪਾਕਿਸਤਾਨ ਵੱਲੋਂ ਕੋਈ ਜੰਗਬੰਦੀ ਦੀ ਉਲੰਘਣਾ ਨਹੀਂ ਹੋਈ ਅਤੇ ਭਾਰਤੀ ਫੌਜ ਦੇ ਅਧਿਕਾਰੀਆਂ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਦਾ ਜਵਾਬ ਦਿੱਤਾ। ਭੋਲਾਰੀ ਦੇ ਵਿੱਚ ਇੱਕ ਵੱਡੇ ਹੈਂਗਰ ਨੂੰ ਸਿੱਧਾ ਨਿਸ਼ਾਨਾ ਬਣਾਇਆ ਗਿਆ। ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਮਲਬਾ ਖਿੰਡਿਆ ਹੋਇਆ ਹੈ। ਏਟੀਸੀ ਦੀ ਇਮਾਰਤ ਨੂੰ ਵੀ ਨੁਕਸਾਨਿਆ ਗਿਆ ਹੈ। ਭਾਵ ਜਹਾਜ਼ਾਂ ਦੀ ਉਡਾਨ ਅਤੇ ਲੈਂਡਿੰਗ ਦੋਵੇਂ ਹੀ ਠੱਪ ਹੋ ਗਈਆਂ ਹਨ। ਇਸ ਸਭ ਦੇ ਵਿਚਕਾਰ ਪਾਕਿਸਤਾਨ ਦੇ ਪੰਜਾਬ ਸੂਬੇ ਦੇ ਵਿੱਚ ਸਥਿਤ ਰਹੀਮ ਯਾਰ ਖਾਂ ਏਅਰਬੇਸ ਵੀ ਭਾਰਤੀ ਹਮਲੇ ਦਾ ਸ਼ਿਕਾਰ ਹੋਇਆ। ਭਾਰਤ ਨੇ ਇਸ ਏਅਰਬੇਸ ਦੇ ਰਨਵੇ ਤੇ ਹਮਲਾ ਕੀਤਾ, ਜਿਸ ਕਾਰਨ ਇਸ ਏਅਰਬੇਸ ਨੂੰ ਹੁਣ ਇੱਕ ਹਫ਼ਤੇ ਦੇ ਲਈ ਨੋਨ ਆਪਰੇਸ਼ਨਲ ਅਨਾਉਂਸ ਕਰ ਦਿੱਤਾ ਗਿਆ। ਪਾਕਿਸਤਾਨ ਸਿਵਲ ਐਵੀਏਸ਼ਨ ਅਥਾਰਟੀ ਨੇ ਇਸ ਸੰਬੰਧ ਦੇ ਵਿੱਚ ਇੱਕ ਨੋਟਿਸ ਜਾਰੀ ਕੀਤਾ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਇਹ ਏਅਰਬੇਸ ਦਸ ਮਈ ਤੋਂ ਅਠਾਰਾਂ ਮਈ ਤੱਕ ਉਡਾਨ ਲਈ ਬੰਦ ਰਹੇਗਾ। ਭਾਰਤੀ ਹਵਾਈ ਸੈਨਾ ਦੀ ਇਹ ਕਾਰਵਾਈ ਆਪਰੇਸ਼ਨ ਸਿੰਦੂਰ ਦੇ ਤਹਿਤ ਕੀਤੀ ਗਈ ਹੈ, ਜਿਸ ਦਾ ਉਦੇਸ਼ ਸਰਹੱਦ ਪਾਰ ਅੱਤਵਾਦ ਨੂੰ ਖਤਮ ਕਰਨਾ ਹੈ। ਪਾਕਿਸਤਾਨ ਦੇ ਹਵਾਈ ਟਿਕਾਣਿਆਂ ਤੇ ਹਮਲੇ ਨੇ ਉਸ ਨੂੰ ਗੰਭੀਰ ਨੁਕਸਾਨ ਪਹੁੰਚਾਇਆ ਹੈ। ਫੌਜ ਨੇ ਪਾਕਿਸਤਾਨ ਦੇ ਵਿੱਚ ਨੌ ਅੱਤਵਾਦੀ ਟਿਕਾਣਿਆਂ ਨੂੰ ਤਬਾਹ ਕਰ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਇਸ ਹਮਲੇ ਦੇ ਵਿੱਚ ਸੌ ਤੋਂ ਵੱਧ ਅੱਤਵਾਦੀ ਮਾਰੇ ਗਏ, ਜਿਸ ਦੇ ਵਿੱਚ ਮਸੂਦ ਅਹਿਮਦ ਦਾ ਪੂਰਾ ਪਰਿਵਾਰ ਮਾਰਿਆ ਗਿਆ ਸੀ ਅਤੇ ਉਸਦੇ ਚਾਰ ਕਰੀਬੀ ਅੱਤਵਾਦੀ ਵੀ ਇਸ ਹਮਲੇ ਦੇ ਵਿੱਚ ਮਾਰੇ ਗਏ ਸੀ, ਜਿਸ ਤੋਂ ਬਾਅਦ ਪਾਕਿਸਤਾਨ ਨੇ ਜਵਾਬੀ ਕਾਰਵਾਈ ਕੀਤੀ ਸੀ। ਇਸ ਹਮਲੇ ਦੇ ਵਿੱਚ ਮੁਦੱਸਰ ਕਾਦੀਆਨ, ਹਾਫਿਜ਼ ਜਮੀਲ ਅਤੇ ਯੂਸੁਫ ਅਜ਼ਹਰ ਸ਼ਾਮਿਲ ਸਨ, ਜੋ ਆਈ ਸੀ ਅੱਠ ਇੱਕ ਚਾਰ ਦੇ ਹਾਈਜੈਕਿੰਗ ਅਤੇ ਪੁਲਵਾਮਾ ਧਮਾਕੇ ਦੇ ਵਿੱਚ ਸ਼ਾਮਿਲ ਸਨ। ਕੁਝ ਦਿਨ ਪਹਿਲਾਂ ਇੱਕ ਲਿਸਟ ਵੀ ਸਾਹਮਣੇ ਆਈ ਸੀ, ਜਿਸ ਲਿਸਟ ਦੇ ਵਿੱਚ ਸਾਰੇ ਨਾਂ ਦਿੱਤੇ ਗਏ ਸੀ ਜੋ ਵੀ ਅੱਤਵਾਦੀ ਉਸ ਦਿਨ ਨੌ ਅੱਤਵਾਦੀ ਟਿਕਾਣਿਆਂ ਤੇ ਜਦੋਂ ਹਮਲਾ ਕੀਤਾ ਗਿਆ ਸੀ ਤਾਂ ਉਸ ਦੌਰਾਨ ਜਿਹੜੇ ਅੱਤਵਾਦੀ ਮਾਰੇ ਗਏ ਸੀ। ਤਾਂ ਹੁਣ ਪਾਕਿਸਤਾਨ ਇਹਨਾਂ ਏਅਰਬੇਸਾਂ ਤੋਂ ਮਲਬਾ ਇਕੱਠਾ ਕਰ ਰਿਹਾ ਹੈ। ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸਰਹੱਦ ਤੇ ਤਣਾਅ ਘਟਾਉਣ ਦੇ ਲਈ ਜੰਗਬੰਦੀ ਸਮਝੌਤਾ ਹੋਇਆ ਸੀ। ਇਹ ਪਹਿਲ ਪਾਕਿਸਤਾਨ ਵੱਲੋਂ ਸ਼ੁਰੂ ਕੀਤੀ ਗਈ। ਤਾਂ ਬੀਤੀ ਰਾਤ ਪਾਕਿਸਤਾਨ ਤੋਂ ਇੱਕ ਬਹੁਤ ਹੀ ਰਾਹਤ ਦੀ ਖਬਰ ਸਾਹਮਣੇ ਆਈ। ਭਾਰਤ ਨੇ ਦਸ ਮਈ ਨੂੰ ਹਵਾਈ ਹਮਲੇ ਕਰਕੇ ਪਾਕਿਸਤਾਨ ਦੇ ਕਈ ਏਅਰਬੇਸਾਂ ਨੂੰ ਤਬਾਹ ਕਰ ਦਿੱਤਾ ਸੀ। ਹੁਣ ਇਸ ਦਾ ਅਸਰ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ ਕਿ ਉਸ ਹਮਲੇ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਕਿੰਨਾ ਜ਼ਿਆਦਾ ਨੁਕਸਾਨ ਹੋਇਆ ਹੈ।